ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਸਾਡਾ ਪੇਟ ਬਾਹਰ ਹੋਣ ਦੇ, ਮੋਟਾਪਾ ਆਉਣ ਦੇ ਕੁਝ ਵੱਡੇ ਕਾਰਨ ਆ ਜਿਹੜੇ ਸਾਨੂੰ ਪਤਾ ਹੋਣੇ ਬਹੁਤ ਜ਼ਰੂਰੀ ਆ। ਉਹ ਜੇ 4-5 ਕਾਰਨ ਸਾਨੂੰ ਪਤਾ ਹੋਣਗੇ ਤਾਂ ਅਸੀਂ ਬੜੀ ਜਲਦੀ ਆਪਦੇ ਮੋਟਾਪੇ ਨੂੰ, ਵਧੇ ਹੋਏ ਪੇਟ ਨੂੰ ਘਟਾ ਸਕਦੇ ਹਾਂ। ਕਿਉਂਕਿ ਦੋਸਤੋ, ਜਿਹੜਾ ਪੇਟ ਬਾਹਰ ਨੂੰ ਹੁੰਦਾ, ਜਿੰਨਾ ਸਾਨੂੰ ਬਾਹਰ ਲੱਗਦਾ ਏ, ਓਨਾ ਹੀ ਸਾਡੇ ਅੰਦਰ ਅੰਗਾਂ ਦੁਆਲੇ ਫੈਟ ਜਮ੍ਹਾਂ ਹੋਇਆ ਹੁੰਦਾ, ਸਾਡੀਆਂ ਕਿਡਨੀ ਦੁਆਲੇ, ਮਿਹਦੇ ਦੁਆਲੇ, ਸਾਡੇ ਦਿਲ ਦੇ ਦੁਆਲੇ, ਲਿਵਰ ਦੁਆਲੇ। ਤੇ ਇਹੀ ਫੈਟ ਜਿਹੜਾ ਅੱਗੇ ਬਿਮਾਰੀਆਂ ਦਾ ਕਾਰਨ ਬਣਦਾ, ਫੈਟੀ ਲਿਵਰ ਦਾ ਕਾਰਨ ਬਣਦਾ, ਦਿਲ ਦੀਆਂ ਬਿਮਾਰੀਆਂ ਦਾ ਤੇ ਕਿਡਨੀਆਂ ਦੇ ਫੰਕਸ਼ਨ ਨੂੰ ਵੀ ਇਫੈਕਟ ਕਰਦਾ ਏ। ਸੋ ਇਹਨੂੰ ਵਿਸਰਲ ਫੈਟ ਕਹਿੰਦੇ ਆ। ਸੋ ਜਿੰਨੀ ਚਰਬੀ ਬਾਹਰ ਲੱਗਦੀ ਆ, ਓਨੀ ਚਰਬੀ ਸਾਡੇ ਅੰਦਰ ਅੰਗਾਂ ਦੁਆਲੇ ਹੁੰਦੀ, ਜਿਹੜੀ ਸਾਡੇ ਵਾਸਤੇ ਬਹੁਤ ਹਾਨੀਕਾਰਕ ਆ। ਸੋ ਇਹ ਪੇਟ ਦਾ ਘਟਣਾ ਦੋਸਤੋ ਬਹੁਤ ਜ਼ਰੂਰੀ ਆ। ਤੇ ਵੀਡੀਓ ਦੇ ਅਖੀਰ ਤੇ ਇੱਕ ਖਾਸ ਨੁਸਖੇ ਬਾਰੇ ਵੀ ਜਾਣਾਂਗੇ, ਇੱਕ ਪੀਣ ਵਾਲਾ ਜਿਹੜਾ ਡਰਿੰਕ ਆ, ਜਿਹਦਾ ਅਸੀਂ ਰੋਜ਼ਾਨਾ ਜੇ ਸੇਵਨ ਕਰਾਂਗੇ ਤਾਂ ਸਾਨੂੰ ਬਹੁਤ ਸਹਾਇਤਾ ਮਿਲੂਗੀ, ਸਾਡਾ ਪੇਟ ਬਹੁਤ ਜਲਦੀ ਜਿਹੜਾ ਉਹ ਅੰਦਰ ਜਾਊਗਾ। ਸੋ ਆਓ ਪਹਿਲਾਂ ਜਾਣ ਲੈਂਦੇ ਵੀ ਕਾਰਨ ਕਿਹੜੇ-ਕਿਹੜੇ ਆ ਪੇਟ ਵਧਣ ਦੇ, ਸਭ ਤੋਂ ਜਿਹੜੇ 4-5 ਵੱਡੇ ਕਾਰਨ ਆ। ਸੋ ਦੋਸਤੋ, ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਜੇ ਸਭ ਤੋਂ ਪਹਿਲਾ ਕਾਰਨ ਵੇਖੀਏ ਤਾਂ ਜਿਹੜੀਆਂ ਅਸੀਂ ਮੰਨ ਲਓ ਸਾਨੂੰ ਪੂਰੇ ਦਿਨ 'ਚ 2 ਕੈਲਰੀਜ਼ ਦੀ ਲੋੜ ਆ, ਪਰ ਅਸੀਂ 3 ਲੈ ਲੈਂਦੇ ਆ, ਭੋਜਨ ਜ਼ਿਆਦਾ ਕਰ ਲੈਂਦੇ। ਸੋ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਸਾਡੇ ਮੋਟਾਪਾ ਹੋਣ ਦਾ, ਕਿਉਂਕਿ ਜਿੰਨੀਆਂ ਅਸੀਂ ਕੈਲਰੀਜ਼ ਵੱਧ ਲੈਂਦੇ ਆ, ਉਹ ਸਾਡੇ ਪੇਟ ਦੇ ਵਿਚਕਾਰ ਚਰਬੀ ਦੇ ਰੂਪ 'ਚ ਇਕੱਠੀਆਂ ਹੁੰਦੀਆਂ ਰਹਿੰਦੀਆਂ, ਜਮ੍ਹਾਂ ਹੋ ਜਾਂਦੀਆਂ। ਸੋ ਹਮੇਸ਼ਾ ਜਿੰਨੀ ਤੁਹਾਨੂੰ ਭੁੱਖ ਆ, ਉਦੋਂ ਥੋੜਾ ਘੱਟ ਹੀ ਖਾਓ, ਓਵਰ ਈਟਿੰਗ ਤੋਂ ਬਚੋ ਜਿੰਨਾ ਬਚ ਸਕਦੇ ਆ। ਇਹ ਬਹੁਤ ਵੱਡਾ ਕਾਰਨ ਪੇਟ ਵਧਣ ਦਾ। ਦੋਸਤੋ, ਅਗਲਾ ਕਾਰਨ ਇਹ ਆ ਵੀ ਖਾਸ ਕਰ ਔਰਤਾਂ ਦੇ ਵਿੱਚ ਇਹ ਚੀਜ਼ ਜ਼ਿਆਦਾ ਦੇਖੀ ਜਾਂਦੀ ਆ। ਜਦੋਂ ਅਸੀਂ ਔਰਤਾਂ ਦੇ ਵਿੱਚ ਜਦੋਂ ਮਾਹਵਾਰੀ ਖਤਮ ਹੋ ਜਾਂਦੀ ਆ ਤਾਂ ਉਸ ਤੋਂ ਬਾਅਦ ਈਸਟ੍ਰੋਜਨ ਜਿਹੜਾ ਹਾਰਮੋਨ ਆ, ਉਹਦਾ ਲੈਵਲ ਹੇਠਾਂ ਆ ਜਾਂਦਾ, ਜਿਹਦੇ ਕਰਕੇ ਉਹਨਾਂ ਦੇ ਮੋਟਾਪਾ, ਸੈਂਟਰਲ ਓਬੇਸਿਟੀ, ਪੇਟ ਬਾਹਰ ਨੂੰ ਆਉਣਾ ਸ਼ੁਰੂ ਹੋ ਜਾਂਦਾ। ਸੋ ਚਰਬੀ ਇਕੱਠੀ ਹੋਣ ਦਾ ਕਾਰਨ ਔਰਤਾਂ ਦੇ ਵਿੱਚ ਈਸਟ੍ਰੋਜਨ ਦੀ ਕਮੀ ਹੁੰਦੀ ਆ, ਜਿਹੜੀ ਕਿ ਜਦੋਂ ਮਾਹਵਾਰੀ ਖਤਮ ਹੁੰਦੀ ਉਸ ਤੋਂ ਬਾਅਦ ਹੁੰਦਾ। ਇਹਦੇ ਨਾਲ ਨਾਲ ਦੋਸਤੋ, ਜਦੋਂ ਸਾਡੀ ਉਮਰ 40 ਤੋਂ ਉੱਪਰ ਜਾਂਦੀ ਆ ਤਾਂ ਸਾਡਾ ਜਿਹੜਾ ਮੈਟਾਬੋਲਿਜ਼ਮ ਆ, ਉਹ ਹੇਠਾਂ ਆਉਣਾ ਸ਼ੁਰੂ ਹੋ ਜਾਂਦਾ। ਮੈਟਾਬੋਲਿਜ਼ਮ ਤੋਂ ਭਾਵ ਜਿਹੜਾ ਵੀ ਅਸੀਂ ਭੋਜਨ ਖਾਂਦੇ ਹਾਂ, ਉਸ ਤੋਂ ਜਿਹੜੀਆਂ ਅਸੀਂ ਕੈਲਰੀਜ਼ ਲੈ ਲੈਂਦੇ ਭੋਜਨ ਤੋਂ, ਉਹਨਾਂ ਨੂੰ ਬਾਲਣ ਦੀ ਜਿਹੜੀ ਸਾਰੀ ਪ੍ਰਕਿਰਿਆ ਨੂੰ ਮੈਟਾਬੋਲਿਜ਼ਮ ਕਹਿੰਦੇ ਆ। ਸੋ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ, ਸਾਡਾ ਜਿਹੜਾ ਮੈਟਾਬੋਲਿਜ਼ਮ ਸਰੀਰ ਦਾ, ਬਾਡੀ ਦਾ, ਉਹ ਸਲੋ ਹੁੰਦਾ ਜਾਂਦਾ। ਸੋ ਇਹ ਵੀ ਇੱਕ ਬਹੁਤ ਵੱਡਾ ਕਾਰਨ ਆ ਜਿਹਦੇ ਕਰਕੇ ਸਾਡੇ ਫੈਟ ਅਕਮੂਲੇਟ ਹੁੰਦਾ ਰਹਿੰਦਾ, ਇਕੱਠਾ ਹੁੰਦਾ ਰਹਿੰਦਾ, ਸਾਡਾ ਪੇਟ ਬਾਹਰ ਨੂੰ ਆਉਂਦਾ। ਸੋ ਜ਼ਿਆਦਾਤਰ 40 ਤੋਂ ਉੱਪਰ ਦੀ ਉਮਰ ਦੇ ਲੋਕਾਂ ਦੇ ਪੇਟ ਤੁਸੀਂ ਬਾਹਰ ਨੂੰ ਵੇਖੋਗੇ।
ਤੇ ਦੋਸਤੋ, ਹੋਰ ਵੱਡਾ ਕਾਰਨ ਆ ਜੈਨੇਟਿਕਸ। ਜੇ ਸਾਡੇ ਪਿਓ ਦਾਦਿਆਂ ਦੇ ਪੇਟ ਬਾਹਰ ਸੀ ਤਾਂ ਸਾਡੇ ਬਾਹਰ ਆਉਣੇ ਹੀ ਆਉਣੇ ਆ, ਜੇ ਅਸੀਂ ਆਪਦੀ ਡਾਈਟ ਤੇ ਕੰਟਰੋਲ ਨਾ ਰੱਖਾਂਗੇ ਤੇ ਧਿਆਨ ਨਾ ਦੇਵਾਂਗੇ। ਦੋਸਤੋ, ਹਜ਼ਾਰਾਂ ਸਾਲਾਂ ਪਹਿਲਾਂ ਇਨਸਾਨ ਨੂੰ ਕਦੇ-ਕਦੇ ਖਾਣਾ ਮਿਲਦਾ ਸੀ। ਜਦੋਂ ਉਹਨੂੰ ਇਕੱਠਾ ਮਿਲਦਾ ਸੀ, ਉਹ ਇਕੱਠਾ ਹੀ ਖਾ ਜਾਂਦਾ ਸੀਗਾ, ਕਿਉਂਕਿ ਦੁਬਾਰਾ ਮਿਲੇ ਨਾ ਮਿਲੇ, ਪਤਾ ਨਹੀਂ ਕਦੋਂ ਮਿਲੇ, ਇਹਦਾ ਕੁਝ ਪਤਾ ਨਹੀਂ ਹੁੰਦਾ ਸੀ। ਸੋ ਇਹ ਪ੍ਰਕਿਰਿਆ ਜਿਹੜੀ ਉਦੋਂ ਸੀਗੀ, ਤਾਂ ਉਦੋਂ ਸਾਰਾ ਜਿਹੜੀ ਫੈਟ ਸੀਗਾ, ਉਹ ਚਰਬੀ ਦੇ ਰੂਪ 'ਚ ਇੱਥੇ ਜਮ੍ਹਾਂ ਹੋ ਜਾਂਦਾ ਸੀ ਪੇਟ ਦੇ ਵਿਚਕਾਰ, ਜਿਹਨੂੰ ਉਹ ਲੋੜ ਪੈਣ ਤੇ ਵਰਤਦਾ ਰਹਿੰਦਾ ਸੀ ਐਨਰਜੀ ਲੈਣ ਵਾਸਤੇ। ਸੋ ਉਹੀ ਜੈਨੇਟਿਕ ਹੁਣ ਚੱਲੀ ਆ ਰਹੀ। ਜਦੋਂ ਅਸੀਂ ਓਵਰ ਈਟਿੰਗ ਕਰਦੇ, ਜ਼ਿਆਦਾ ਭੋਜਨ ਖਾਂਦੇ ਆ, ਤਾਂ ਸਾਡੇ ਪੇਟ ਦੇ ਵਿਚਕਾਰ ਜਿਹੜਾ ਉਹ ਇਕੱਠਾ ਹੁੰਦਾ ਰਹਿੰਦਾ। ਤੇ ਦੋਸਤੋ, ਮੋਟਾਪਾ ਆਉਣ ਦਾ ਹੋਰ ਸਭ ਤੋਂ ਵੱਡਾ ਕਾਰਨ ਆ ਲੈਪਟਿਨ ਨਾਂ ਦਾ ਹਾਰਮੋਨ। ਸਾਡੇ ਸਰੀਰ ਦੇ ਵਿੱਚ ਇੱਕ ਹਾਰਮੋਨ ਹੁੰਦਾ ਜਿਹਨੂੰ ਲੈਪਟਿਨ ਕਹਿੰਦੇ ਆ। ਉਹ ਸਾਨੂੰ ਦੱਸਦਾ ਏ ਜਦੋਂ ਅਸੀਂ ਖਾਣਾ ਖਾਂਦੇ ਵੀ ਤੁਹਾਡਾ ਪੇਟ ਭਰ ਚੁੱਕਾ, ਹੁਣ ਬਸ ਕਰੋ। ਪਰ ਜਦੋਂ ਹਾਰਮੋਨ ਦੀ ਘਾਟ ਆ ਜਾਂਦੀ, ਕਮੀ ਆ ਜਾਂਦੀ, ਤਾਂ ਸਾਨੂੰ ਪਤਾ ਨਹੀਂ ਲੱਗਦਾ ਸਾਡਾ ਪੇਟ ਭਰ ਗਿਆ, ਤਾਂ ਅਸੀਂ ਓਵਰ ਈਟਿੰਗ ਕਰ ਜਾਂਦੇ ਹਾਂ। ਸੋ ਲੈਪਟਿਨ ਦੀ ਕਮੀ ਵੀ ਸਾਡੇ ਮੋਟਾਪੇ ਦਾ ਬਹੁਤ ਵੱਡਾ ਕਾਰਨ ਆ। ਸੋ ਇਹਦੇ ਨਾਲ ਨਾਲ ਦੋਸਤੋ, ਸਟ੍ਰੈਸ ਬਹੁਤ ਵੱਡਾ ਕਾਰਨ ਆ ਮੋਟਾਪਾ ਆਉਣ ਦਾ, ਕਿਉਂਕਿ ਜਦੋਂ ਅਸੀਂ ਸਟ੍ਰੈਸ ਲੈਂਦੇ ਆ, ਦਿਮਾਗੀ ਬੋਝ ਲੈਂਦੇ ਆ, ਤਾਂ ਉਹਦੇ ਨਾਲ ਸਾਡੇ ਸਰੀਰ 'ਚ ਕੋਰਟੀਸੋਲ ਨਾਂ ਦਾ ਜਿਹੜਾ ਹਾਰਮੋਨ ਉਹ ਵਧਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਡੇ ਚਰਬੀ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ, ਸਰੀਰ 'ਚ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ। ਤੇ ਮੋਟਾਪਾ ਵੀ ਵਜ੍ਹਾ ਬਣਦਾ ਏ ਕੋਰਟੀਸੋਲ ਦੇ ਹੋਰ ਬਣਨ ਦੀ। ਸੋ ਇੱਕ ਸਾਈਕਲ ਚੱਲ ਜਾਂਦਾ ਏ ਜਿਹਦੇ ਨਾਲ ਸਾਨੂੰ ਚਰਬੀ ਹੌਲੀ ਹੌਲੀ ਵੱਧਦੀ ਜਾਂਦੀ ਆ। ਸੋ ਹਮੇਸ਼ਾ ਸਾਨੂੰ ਸਟ੍ਰੈਸ ਫ੍ਰੀ ਰਹਿਣਾ ਚਾਹੀਦਾ। ਤੇ ਕੁਝ ਦਵਾਈਆਂ ਵੀ ਅਜਿਹੀਆਂ ਏ ਡਿਪਰੈਸ਼ਨ ਦੀਆਂ, ਜਿਹੜੀਆਂ ਐਂਟੀ ਡਿਪਰੈਸੈਂਟ ਅਸੀਂ ਦਵਾਈਆਂ ਲੈਂਦੇ ਆ। ਇਹਦੇ ਨਾਲ ਨਾਲ ਕੁਝ ਸਟੀਰੋਇਡ ਅਜਿਹੀਆਂ ਦਵਾਈਆਂ ਏ ਜਿਹੜੀਆਂ ਸਾਡੇ ਮੋਟਾਪਾ ਹੋਣ ਦਾ, ਓਬੈਸਿਟੀ ਹੋਣ ਦਾ ਕਾਰਨ ਬਣਦੀਆਂ ਏ। ਬਾਕੀ ਅਸਥਮਾ ਤੋਂ ਰੈਸਪੀਰੇਟਰੀ ਸਿਸਟਮ ਵਾਸਤੇ ਜਿਹੜੀਆਂ ਅਸੀਂ ਦਵਾਈਆਂ ਲੈਂਦੇ ਆ, ਉਹਦੇ ਨਾਲ ਵੀ ਜਿਹੜਾ ਸਾਡੇ ਓਬੇਸਿਟੀ ਆਉਣ ਦਾ ਖਤਰਾ ਵੱਧ ਹੋ ਜਾਂਦਾ। ਤੇ ਬਾਕੀ ਐਪੀਲੈਪਸੀ ਤੋਂ, ਮਿਰਗੀ ਦੇ ਦੌਰੇ ਤੋਂ ਜਿਹੜੀਆਂ ਦਵਾਈਆਂ ਚੱਲਦੀਆਂ, ਉਹਨਾਂ ਨਾਲ ਵੀ ਸਾਡੇ ਮੋਟਾਪਾ ਆਉਂਦਾ। ਸੋ ਦੋਸਤੋ, ਆਓ ਹੁਣ ਜਾਣਦੇ ਵੀ ਇਹ ਤਾਂ ਸੀਗੇ ਕਾਰਨ, ਹੁਣ ਇਹ ਮੋਟਾਪੇ ਨੂੰ ਅਸੀਂ ਠੀਕ ਕਿਵੇਂ ਕਰ ਸਕਦੇ ਹਾਂ। ਅੱਜ ਅਸੀਂ ਇੱਕ ਡਰਿੰਕ ਦੀ ਗੱਲ ਕਰਾਂਗੇ ਜਿਹਦੇ ਨਾਲ ਅਸੀਂ ਬੜੀ ਜਲਦੀ ਆਪਦੇ ਮੋਟਾਪੇ ਨੂੰ, ਵਧੇ ਹੋਏ ਪੇਟ ਨੂੰ ਅੰਦਰ ਕਰ ਸਕਦੇ ਹਾਂ। ਸੋ ਦੋਸਤੋ, ਇਹ ਡਰਿੰਕ ਬਣਾਉਣਾ ਕਿਵੇਂ ਹੈ, ਇਹਦਾ ਸੇਵਨ ਕਿਵੇਂ ਕਰਨਾ, ਆਓ ਸਾਰੀ ਵਿਧੀ ਜਾਣਦੇ ਹਾਂ। ਇਹਦੇ ਵਿੱਚ ਅਸੀਂ ਲੈਣਾ ਹੈ ਜੀਰਾ। ਜੀਰਾ ਦੋਸਤੋ ਤਾਂ ਲੈਣਾ ਹੈ ਕਿਉਂਕਿ ਜੀਰਾ ਐਂਟੀ ਆਕਸੀਡੈਂਟ ਵੀ ਹੁੰਦੇ, ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਵੀ ਹੁੰਦੇ, ਭਾਵ ਇਹ ਸੋਜਾਂ ਨੂੰ ਠੀਕ ਕਰਦਾ ਏ। ਇਹਦੇ ਨਾਲ ਨਾਲ ਇਹ ਸਾਡੇ ਮੈਟਾਬੋਲਿਜ਼ਮ ਨੂੰ ਵਧਾ ਦਿੰਦਾ ਏ। ਸੋ ਵੱਧਦੀ ਉਮਰ 'ਚ ਮੈਟਾਬੋਲਿਜ਼ਮ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਲੋ ਹੋ ਜਾਂਦਾ, ਜਿਹਦੇ ਕਰਕੇ ਮੋਟਾਪਾ ਆਉਂਦਾ। ਸੋ ਜੀਰਾ ਸਾਡੇ ਮੈਟਾਬੋਲਿਜ਼ਮ ਨੂੰ ਵੀ ਇਨਹਾਂਸ ਕਰਦਾ ਏ। ਸੋ ਜੀਰਾ ਬਹੁਤ ਵਧੀਆ ਇੱਕ ਆਹਾਰ ਹੈਗਾ ਏ, ਇੱਕ ਕਹਿ ਲਓ ਵੀ ਜੜੀ ਬੂਟੀ ਆ ਸਾਡੇ ਮੋਟਾਪੇ ਨੂੰ ਘੱਟ ਕਰਨ ਵਾਸਤੇ।
ਦੋਸਤੋ, ਜੀਰੇ ਤੋਂ ਬਾਅਦ ਅਸੀਂ ਲੈਣਾ ਅਦਰਕ। ਦੋਸਤੋ, ਅਦਰਕ ਦੇ ਵਿੱਚ ਜਿੰਜਰੋਲ ਨਾਮ ਦਾ ਜਿਹੜਾ ਕੈਮੀਕਲ ਪਾਇਆ ਜਾਂਦਾ ਹੈ। ਜਿੰਜਰੋਲ ਕੀ ਕਰਦਾ? ਇੱਕ ਤਾਂ ਸਾਨੂੰ ਭੁੱਖ ਨਹੀਂ ਲੱਗਣ ਦਿੰਦਾ, ਵਾਰ-ਵਾਰ ਜਿਹੜੇ ਅਸੀਂ ਓਵਰ ਈਟਿੰਗ ਕਰਦੇ ਰਹਿੰਦੇ ਉਸ ਤੋਂ ਬਚੇ ਰਹਿੰਦੇ ਆ, ਅਨਹੈਲਦੀ ਫੂਡ ਖਾਣ ਤੋਂ ਬਚੇ ਰਹਿੰਦੇ ਆ। ਨੰਬਰ 2, ਜਿੰਜਰੋਲ ਚ ਜਿਹੜਾ ਜਿੰਜਰੋਲ ਹੁੰਦਾ ਹੈ ਅਦਰਕ ਦੇ ਵਿੱਚ, ਉਹ ਸਾਡੇ ਕਹਿ ਲਓ ਵੀ ਥਰਮੋਜੈਨੇਸਿਸ ਕਰਾਉਂਦਾ ਸਰੀਰ ਦੇ ਵਿੱਚ, ਭਾਵ ਹੀਟ ਪੈਦਾ ਕਰਾਉਂਦਾ, ਜਿਹਦੇ ਨਾਲ ਸਾਡੇ ਚਰਬੀ ਬਲਦੀ ਆ। ਸੋ ਇਹਦੇ ਨਾਲ ਨਾਲ ਸਾਨੂੰ ਅਦਰਕ ਦਾ ਸੇਵਨ ਕਰਨਾ ਭੁੱਖ ਵੀ ਘੱਟ ਲੱਗਦੀ ਆ। ਸੋ ਇਹ ਬਹੁਤ ਵਧੀਆ ਕਹਿ ਲਓ ਵੀ ਜੜੀ ਬੂਟੀ ਆ ਸਾਡੇ ਭਾਰ ਨੂੰ ਘਟਾਉਣ ਲਈ। ਇਸ ਤੋਂ ਬਾਅਦ ਅਸੀਂ ਇਹ 'ਚ ਨਿੰਬੂ ਲੈਣਾ। ਨਿੰਬੂ 'ਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ ਏ, ਜਿਹੜਾ ਕਿ ਸਾਡੀ ਇਮਿਊਨਿਟੀ ਨੂੰ ਠੀਕ ਕਰਦਾ ਏ ਤੇ ਸਾਡੇ ਚਰਬੀ ਨੂੰ ਵੀ ਬਾਲਦਾ, ਸਾਡੇ ਮੈਟਾਬੋਲਿਜ਼ਮ ਨੂੰ ਵੀ ਵਧਾਉਂਦਾ ਏ। ਤੇ ਦੋਸਤੋ, ਸ਼ਹਿਦ ਦਾ ਵੀ ਅਸੀਂ ਇਹ 'ਚ ਪ੍ਰਯੋਗ ਕਰਨਾ ਏ। ਇੱਕ ਨਵੀਂ ਸਟੱਡੀ ਆਈ ਆ ਜਿਹਦੇ 'ਚ ਉਹਨਾਂ ਨੇ ਦੱਸਿਆ ਵੀ ਚੀਨੀ ਸਾਡਾ ਭਾਰ ਵਧਾਉਂਦੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ, ਪਰ ਜੇ ਚੀਨੀ ਦੀ ਬਜਾਏ ਅਸੀਂ ਸ਼ਹਿਦ ਦੀ ਵਰਤੋਂ ਕਰਦੇ ਆ ਤਾਂ ਇਹਦੇ ਨਾਲ ਸਾਨੂੰ weight ਨੂੰ ਰਿਡਿਊਸ ਕਰਨ ਵਿੱਚ ਬਹੁਤ ਸਹਾਇਤਾ ਮਿਲਦੀ ਆ। ਸੋ ਆਓ ਹੁਣ ਜਾਣਦੇ ਵੀ ਇਹਨੂੰ ਬਣਾਉਣਾ ਕਿਵੇਂ ਆ, ਤਰੀਕਾ ਕੀ। ਦੋਸਤੋ, 2 ਕੱਪ ਪਾਣੀ ਲੈ ਲਓ, ਉਹਦੇ ਵਿੱਚ ਅੱਧਾ ਚਮਚ ਜੀਰਾ ਪਾਓ, ਉਹਨੂੰ ਚੰਗੀ ਤਰ੍ਹਾਂ ਉਬਾਲੋ। ਇਹਦੇ ਨਾਲ ਨਾਲ 1 ਚਮਚ ਉਹਦੇ ਵਿੱਚ ਪੀਸਿਆ ਹੋਇਆ ਅਦਰਕ ਪਾਉਣਾ ਹੈ ਤੇ ਉਸ ਤੋਂ ਬਾਅਦ ਜਦੋਂ ਇਹ 10-15 ਮਿੰਟ ਵਧੀਆ ਤਰੀਕੇ ਨਾਲ ਉਬਲ ਜੇ ਤਾਂ ਇਹਨੂੰ ਅੱਗ ਤੋਂ ਉਤਾਰ ਕੇ ਜਦੋਂ ਗੁਣਗੁਣਾ ਜਿਹਾ ਹੋ ਜੇ ਤਾਂ ਇਹਦੇ ਵਿੱਚ ਤੁਸੀਂ ਇੱਕ ਨਿੰਬੂ ਐਡ ਕਰਨਾ ਹੈ ਤੇ ਇੱਕ ਚਮਚ ਸ਼ਹਿਦ ਦਾ ਮਿਲਾਉਣਾ ਹੈ। ਤੇ ਦੋਸਤੋ, ਹੁਣ ਤੁਸੀਂ ਇਹਦਾ ਸੇਵਨ ਕਰ ਸਕਦੇ ਆ। ਸੋ ਇਹਨੂੰ ਸਹੀ ਸਮਾਂ ਇਹਦਾ ਇਹ ਆ ਵੀ ਤੁਸੀਂ ਨਿਰਣੇ ਕਾਲਜੇ ਦਾ ਸੇਵਨ ਕਰੋ, ਤੁਹਾਨੂੰ ਬੜੀ ਸਹਾਇਤਾ ਮਿਲੂਗੀ ਆਪਦੀ ਪੇਟ ਦੀ ਚਰਬੀ ਨੂੰ ਘੱਟ ਕਰਨ ਲਈ, ਮੋਟਾਪਾ ਘੱਟ ਕਰਨ ਵਾਸਤੇ ਬੜੀ ਜਲਦੀ ਘੱਟ ਹੁੰਦਾ। ਪਰ ਦੋਸਤੋ, ਇਹਦੇ ਨਾਲ ਨਾਲ ਆਪਦੀ ਡਾਈਟ ਵਿੱਚ ਵੀ ਤੁਹਾਨੂੰ ਥੋੜਾ ਪਰਹੇਜ਼ ਕਰਨਾ ਪਊਗਾ। ਸਲਾਦ ਦੀ ਜ਼ਿਆਦਾ ਵਰਤੋਂ ਕਰੋ, ਭੋਜਨ 'ਚ ਘੱਟੋ ਘੱਟ 50% ਤੁਹਾਡਾ ਸਲਾਦ ਹੋਣਾ ਚਾਹੀਦਾ ਹੈ। ਸੋ ਰੰਗ ਬਰੰਗਾ ਜੇ ਅਸੀਂ ਸਲਾਦ ਖਾਵਾਂਗੇ, ਇਹਦੇ ਨਾਲ ਸਾਡੇ ਭੁੱਖ ਲੱਗਣ ਦੇ ਜਿਹੜੇ ਰਿਸੈਪਟਰ ਆ ਮਿਹਦੇ ਵਿੱਚ, ਉਹ ਸਪਰੈਸ ਹੋ ਜਾਂਦੇ, ਦੱਬੇ ਜਾਂਦੇ, ਜਿਹਦੇ ਨਾਲ ਸਾਨੂੰ ਭੁੱਖ ਘੱਟ ਲੱਗਦੀ ਆ, ਵਾਰ-ਵਾਰ ਭੁੱਖ ਨਹੀਂ ਲੱਗਦੀ, ਅਸੀਂ ਬਚੇ ਰਹਿੰਦੇ ਆ। ਸੋ ਸਲਾਦ ਦਾ ਸੇਵਨ ਕਰੋ, ਇਹਦੇ ਨਾਲ ਨਾਲ ਸੈਰ ਜ਼ਰੂਰ ਕਰੋ। ਸ਼ਾਮ ਨੂੰ ਵੀ ਕਰ ਸਕਦੇ, ਸਵੇਰੇ ਵੀ ਕਰ ਸਕਦੇ, 30 ਤੋਂ 40 ਮਿੰਟ ਸੈਰ ਬਹੁਤ ਜ਼ਰੂਰੀ ਆ। ਤਲਿਆ ਮਲਿਆ ਜਿਹੜਾ ਭੋਜਨ ਆ, ਬਾਹਰ ਦੀਆਂ ਚੀਜ਼ਾਂ ਬੰਦ ਕਰ ਦਿਓ, ਪੈਕਟ ਫੂਡ, ਪ੍ਰੋਸੈਸਡ ਫੂਡ ਬੰਦ ਕਰ ਦਿਓ। ਸੋ ਪਾਣੀ ਵੱਧ ਪੀਓ, ਕਿਉਂਕਿ ਪਾਣੀ ਜਿੰਨਾ ਅਸੀਂ ਵੱਧ ਪੀਵਾਂਗੇ ਉਹਦੇ ਨਾਲ ਵੀ ਸਾਨੂੰ ਵਾਰ-ਵਾਰ ਜਿਹੜੀ ਭੁੱਖ ਨਹੀਂ ਲੱਗਦੀ ਤੇ ਅਸੀਂ ਅਨਹੈਲਦੀ ਫੂਡ ਖਾਣ ਤੋਂ ਬਚੇ ਰਹਿੰਦੇ। ਸੋ ਇਹ ਵੀ ਇੱਕ ਬੜਾ ਵਧੀਆ ਤਰੀਕਾ ਭਾਰ ਘੱਟ ਕਰਨ ਦਾ। ਸੋ ਸਾਥੀਓ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਤੇ ਸਾਥੀਓ, ਜਿਹੜਾ ਆਪਣਾ ਇਹ ਨਵਾਂ ਪੇਜ ਆ ਡਾਕਟਰ ਜੀਰਾ ਹੈਲਥ ਟਾਕ, ਇਹਨੂੰ ਫੋਲੋ ਕਰ ਲਓ, ਕਿਉਂਕਿ ਹੁਣ ਤੋਂ ਜਿਹੜੀਆਂ ਵੀ ਸਿਹਤ ਸੰਬੰਧੀ ਜਾਣਕਾਰੀ ਆ ਤੁਹਾਨੂੰ ਇਸੇ ਪੇਜ ਤੇ ਮਿਲੂਗੀ। ਸੋ ਇਹਨੂੰ ਫੋਲੋ ਕਰ ਲਓ, ਇਹਦੇ ਨਾਲ ਨਾਲ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਜਿਹੜੀ ਇਹ ਜਾਣਕਾਰੀ ਉਹ ਪਹੁੰਚ ਸਕੇ। ਸੋ ਇਜਾਜ਼ਤ ਦਿਓ, ਧੰਨਵਾਦ।